ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਸਤਿਗੁਰੂ ਦੀ ਕਿਰਪਾ ਦੇ ਨਾਲ ਆਪ ਜੀ ਦੇ ਨਾਲ ਭਾਈ ਬਾਜ਼ ਸਿੰਘ ਜੀ ਮੀਰਪੁਰ ਪੱਟੀ ਦਾ ਜੰਮਪਲ ਹੈ, ਜਿਸ ਨੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਖੰਡੇ ਦੀ ਪੌਲ ਪ੍ਰਾਪਤ ਕੀਤੀ ਤੇ ਉਹਨਾਂ ਦੇ ਬਹੁਤ ਹੀ ਨੇੜੇ ਦੇ ਸੇਵਕ ਰਹੇ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੰਦੇੜ ਤੋਂ ਬਾਬਾ ਬੰਦਾ ਸਿੰਘ ਜੀ ਬਹਾਦਰ, ਭਾਈ ਗੁਰਬਖਸ਼ ਸਿੰਘ ਜੀ, ਜਿਹੜੇ ਕਿ ਸਭ ਤੋਂ ਪਹਿਲਾਂ ਮਾਧੋ ਦਾਸ ਬੈਰਾਗੀ ਸਨ, ਕਿਵੇਂ ਖਾਲਸਾ ਸਾਜਿਆ, ਕਿਵੇਂ ਉਹਨਾਂ ਨੂੰ ਬੰਦਾ ਸਿੰਘ ਬਹਾਦਰ ਬਣਾਇਆ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਉਧਾਰ ਕੀਤਾ। ਪੁੰਛ ਰਜੌਰੀ ਦਾ ਰਹਿਣ ਵਾਲਾ ਮਾਧੋ ਦਾਸ ਬੈਰਾਗੀ ਇੱਕ ਸ਼ਿਕਾਰੀ ਹੈ, ਜਿਸ ਵੇਲੇ ਇੱਕ ਹਰਣੀ ਦਾ ਸ਼ਿਕਾਰ ਕਰਦਾ ਹੈ ਔਰ ਹਰਣੀ ਦੇ ਪੇਟ ਦੇ ਵਿੱਚ ਬੱਚੇ ਮਰ ਜਾਂਦੇ ਨੇ, ਮਨ ਦੇ ਉੱਤੇ ਇਸ ਗੱਲ ਦਾ ਬੜਾ ਅਸਰ ਹੁੰਦਾ ਹੈ। ਸ਼ਿਕਾਰ ਦਾ ਤਾਮਾ ਝਾਮਾ ਛੱਡ ਕੇ ਬੈਰਾਗੀ ਬਣ ਜਾਂਦਾ ਹੈ। ਬੈਰਾਗੀ ਬਣ ਕੇ ਦੁਨੀਆ ਦੇ ਵਿੱਚ ਵਿਚਰਦਾ ਹੈ। ਉਸ ਤੋਂ ਉਪਰੰਤ ਤਾਂਤਰਿਕਾਂ ਸਿੱਧੀਆਂ ਵਾਲਿਆਂ ਦੇ ਵਿੱਚ ਰਹਿਣ ਕਰਕੇ ਜਦੋਂ ਤਾਂਤਰਿਕ ਟੋਟਕਿਆਂ ਦਾ ਅਸਰ ਉਸ 'ਤੇ ਹੁੰਦਾ ਹੈ ਤੇ ਮਨ ਜਿਹੜਾ ਹੈ ਉਹ ਇਸ ਬੰਨੇ ਲੱਗ ਜਾਂਦਾ ਹੈ। ਫਿਰ ਉਹ ਰਿੱਧੀਆਂ ਸਿੱਧੀਆਂ ਕਰਕੇ ਇੱਕ ਨਿਪੁੰਨ ਤਾਂਤਰਿਕ ਬਣ ਜਾਂਦਾ ਹੈ। ਚਲਦਿਆਂ ਚਲਦਿਆਂ ਇਹ ਮਾਧੋ ਦਾਸ ਬੈਰਾਗੀ ਦੱਖਣ ਦੇ ਇਲਾਕੇ ਦੇ ਵਿੱਚ ਪਹੁੰਚ ਜਾਂਦਾ, ਜਿੱਥੇ ਜਾ ਕੇ ਆਪਣੀ ਰਿਹਾਇਸ਼ ਬਣਾ ਲੈਂਦਾ, ਆਪਣੀ ਜਗ੍ਹਾ ਬਣਾਉਂਦਾ ਹੈ। ਇੱਕ ਬੜਾ ਵਧੀਆ ਪਲੰਘਾ ਡਾਹ ਕੇ ਉਸ ਦੇ ਉੱਤੇ ਆਰਾਮ ਕਰਦਾ ਹੈ ਔਰ ਆਏ ਗਏ ਦੀ ਆਓ ਭਗਤ ਵੀ ਕਰਦਾ ਤੇ ਪਹਿਲਾਂ ਉਹਦੇ ਨਾਲ ਟਿੱਚਰ ਮਖੌਲ ਵੀ ਕਰਦਾ ਹੈ। ਕਹਿਣ ਦਾ ਭਾਵ ਕਿ ਤਾਂਤਰਿਕ ਸਿੱਧੀਆਂ ਦਾ ਉਹਦੇ 'ਤੇ ਅਸਰ ਪੁੱਠਾ ਪੈ ਜਾਂਦਾ, ਜਿਹਦੇ ਹੱਲ ਵਾਸਤੇ ਅਤੇ ਅਖੀਰ ਬੰਦਾ ਸਿੰਘ ਬਹਾਦਰ ਦੀ ਸੇਵਾ ਲੈਣ ਲਈ ਗੁਰੂ ਸਾਹਿਬ ਜਦੋਂ ਉਹਦੇ ਬਣੇ ਹੋਏ ਆਸ਼ਰਮ, ਬਣੀ ਹੋਈ ਜਗ੍ਹਾ 'ਤੇ ਜਾਂਦੇ ਨੇ, ਤੇ ਪਿਆਰਿਓ, ਫਿਰ ਉਸ ਨੂੰ ਸਿੱਧੇ ਰਾਹ ਪਾ ਕੇ, ਉਸ ਨੂੰ ਅੰਮ੍ਰਿਤ ਛਕਾ ਕੇ, ਬੰਦਾ ਸਿੰਘ ਬਹਾਦਰ ਬਣਾ ਕੇ ਉਹਦੀ ਸਹਾਇਤਾ ਦੇ ਵਾਸਤੇ ਜਿਹੜੀਆਂ ਫੌਜਾਂ ਨਾਲ ਤਿਆਰ ਕਰਦੇ ਨੇ, ਜਿਨ੍ਹਾਂ ਦੇ ਵਿੱਚ ਇੱਕ ਭਾਈ ਬਾਜ਼ ਸਿੰਘ ਜੀ ਵੀ ਸਨ। ਬਾਕੀ ਦੇ ਚਾਰ ਸਾਥੀ ਜਿਹੜੇ ਸਨ, ਭਾਈ ਬਨੌਰ ਸਿੰਘ, ਭਾਈ ਕਾਹਨ ਸਿੰਘ, ਭਾਈ ਦਇਆ ਸਿੰਘ ਤੇ ਭਾਈ ਰਣ ਸਿੰਘ। ਇਹ ਫੌਜਾਂ ਨੂੰ ਲੈ ਕੇ ਨਾਲ ਸਤਿਗੁਰੂ ਪੰਜ ਤੀਰ ਬਖਸ਼ਿਸ਼ ਕਰਦੇ ਨੇ, ਪੰਜ ਸਿੰਘ ਬਖਸ਼ਿਸ਼ ਕਰਦੇ ਨੇ, ਨਗਾਰਾ ਤੇ ਨਾਲ ਪੰਜ ਬਚਨ ਵੀ ਬਖਸ਼ਿਸ਼ ਕਰਦੇ। ਕਹਿਣ ਲੱਗੇ, ਗੁਰਬਖਸ਼ ਸਿੰਘ ਜੀ, ਅਗਰ ਮੇਰੇ ਵੱਲੋਂ ਦੱਸੀਆਂ ਹਦਾਇਤਾਂ ਤੇ ਅਮਲ ਕਰੋਗੇ, ਸਾਰੀ ਦੁਨੀਆ ਨੂੰ ਜਿੱਤ ਸਕਦੇ ਹੋ, ਤੁਹਾਡੇ ਤੇ ਕਦੀ ਆਂਚ ਨਹੀਂ ਆਵੇਗੀ। ਸੋ ਸਤਿਗੁਰਾਂ ਦਾ ਹੁਕਮ ਮੰਨ ਕੇ ਬਾਬਾ ਬੰਦਾ ਸਿੰਘ ਜੀ ਬਹਾਦਰ 94 ਸਿੰਘਾਂ ਦੇ ਨਾਲ ਨੰਦੇੜ ਦੀ ਧਰਤੀ ਤੋਂ ਪੰਜਾਬ ਵੱਲ ਨੂੰ ਚਾਲੇ ਪਾ ਦਿੰਦੇ ਨੇ। ਚਲਦੇ ਚਲਦੇ ਜਦੋਂ ਪੰਜਾਬ ਦੇ ਵਿੱਚ ਪੈਰ ਧਰਦੇ ਨੇ ਤੇ ਇਹਨਾਂ ਦੇ ਨਾਲ ਹੋਰ ਵੀ ਦੱਬੇ ਲਤਾੜੇ ਜ਼ੁਲਮ ਸਹਾਰਦੇ ਹੋਏ ਲੋਕ ਇਹਨਾਂ ਦੇ ਨਾਲ ਜੁੜ ਜਾਂਦੇ ਨੇ। ਕਾਫਲਾ ਕਾਰਵਾਂ ਵੱਡਾ ਹੁੰਦਾ ਜਾਂਦਾ ਹੈ ਔਰ ਸਹਿਜੇ ਸਹਿਜੇ ਇਹ ਸਰਹੰਦ ਤੱਕ ਪਹੁੰਚ ਜਾਂਦੇ ਨੇ। ਸਰਹੰਦ ਫਤਿਹ ਕਰਨ ਲਈ ਚੱਪੜ ਚਿੜੀ ਦੀ ਲੜਾਈ ਸਮੇਂ ਬੰਦਾ ਸਿੰਘ ਨੇ ਸਿੰਘਾਂ ਦੇ ਦਲ ਦੀ ਕਮਾਨ ਭਾਈ ਫਤਿਹ ਸਿੰਘ, ਭਾਈ ਕਰਮ ਸਿੰਘ, ਭਾਈ ਧਰਮ ਸਿੰਘ, ਭਾਈ ਆਲੀ ਸਿੰਘ ਤੇ ਭਾਈ ਸ਼ਾਮ ਸਿੰਘ ਦੇ ਹਵਾਲੇ ਕੀਤੀ। ਖੁਦ ਇੱਕ ਉੱਚੇ ਟਿੱਬੇ ਤੇ ਸਿੱਖ ਫੌਜ ਦੀ ਨਿਗਰਾਨੀ ਲਈ ਬੈਠ ਗਏ। ਭਾਈ ਬਾਜ਼ ਸਿੰਘ ਵੀ ਪੂਰੀ ਲੜਾਈ ਵਿੱਚ ਦੁਸ਼ਮਣਾਂ ਤੇ ਬਾਜ਼ ਵਰਗੀ ਅੱਖ ਰੱਖ ਕੇ ਬੈਠਾ ਹੋਇਆ ਸੀ। ਲੜਾਈ ਦੇ ਵਿੱਚ ਜਦੋਂ ਸੁੱਚਾ ਨੰਦ ਦੇ ਭਤੀਜੇ ਆਪਣੀ ਦਗਾ ਚਾਲ ਚੱਲੀ, ਕਿਉਂਕਿ ਇਹਨਾਂ ਪੰਡਤਾਂ ਨੇ ਪਹਿਲੇ ਦਿਨੋਂ ਹੀ ਸਿੱਖ ਕੌਮ ਨਾਲ ਧਰੋਹ ਕਮਾਇਆ ਸੀ। ਸੁੱਚਾ ਨੰਦ ਉਹੀ ਹੈ ਜਿਸ ਨੇ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਨੇ ਕਹਿ ਕੇ ਵਜ਼ੀਰ ਖਾਨ ਨੂੰ ਭੜਕਾਇਆ ਤੇ ਛੋਟੇ ਬੱਚਿਆਂ ਨੂੰ ਕਤਲ ਕਰਵਾਇਆ। ਇਸ ਦਾ ਭਤੀਜਾ ਜੋ ਕਿ ਖਾਲਸੀ ਫੌਜ ਦੇ ਵਿੱਚ ਰਲਿਆ ਹੋਇਆ, ਪਰ ਉਹਦੀ ਬਾਬਤ ਸਿੰਘਾਂ ਨੂੰ ਪਹਿਲਾਂ ਹੀ ਚਾਲਾਂ ਦਾ ਪਤਾ ਸੀ, ਜਿਸ ਕਰਕੇ ਕੋਈ ਮੂੰਹੋਂ ਤਾਂ ਕਹਿੰਦੇ ਨਹੀਂ ਸੀ, ਪਰ ਸਮਾਂ ਆਉਣ ਤੇ ਪੂਰੀ ਨਿਗਾਹ ਵੀ ਰੱਖਦੇ ਸਨ। ਸੋ ਦਗਾ ਚਾਲ ਨਾਲ ਭੱਜ ਉੱਠਿਆ, ਸਿੱਖਾਂ ਵਿੱਚ ਭਗਦੜ ਮਚਾ ਤੀ। ਉਸ ਵੇਲੇ ਸਿੰਘਾਂ ਦੇ ਹੌਸਲੇ ਬੁਲੰਦ ਕਰਨ ਲਈ ਭਾਈ ਬਾਜ਼ ਸਿੰਘ ਨੇ ਤੁਰੰਤ ਆਪਣਾ ਘੋੜਾ ਭਜਾ ਕੇ ਬੰਦਾ ਸਿੰਘ ਤੋਂ ਆਗਿਆ ਲੈ ਕੇ ਇੱਕ ਅਣਖੀਲੇ ਯੋਧੇ ਦੀ ਤਰ੍ਹਾਂ ਸਿੰਘਾਂ ਦੀ ਅਗਵਾਈ ਕਰਨ ਲੱਗਾ। ਸਿੰਘਾਂ ਦੇ ਹੌਸਲੇ ਬੁਲੰਦ ਹੋਏ, ਦੁਸ਼ਮਣ ਦੇ ਹਾਥੀਆਂ ਉੱਤੇ ਟੁੱਟ ਕੇ ਪੈ ਗਏ। ਜ਼ਖਮੀ ਹਾਥੀ ਪਿੱਛੇ ਨੂੰ ਭੱਜੇ। ਪਿਆਰਿਓ, ਇਸ ਕਰਕੇ ਖਾਲਸਾ ਫੌਜਾਂ ਦੇ ਵਿੱਚ ਹਾਥੀ ਬਹੁਤ ਘੱਟ ਰੱਖਦੇ ਸਨ, ਕਿਉਂਕਿ ਹਾਥੀ ਤਾਕਤਵਰ ਬਹੁਤ ਵੱਡਾ ਜਾਨਵਰ ਹੈ। ਜਿਸ ਵੇਲੇ ਇਹ ਜ਼ਖਮੀ ਹੋਵੇ, ਫਿਰ ਅੱਗੇ ਦੀ ਜਗ੍ਹਾ ਇਹ ਪਿਛਾਂਹ ਨੂੰ ਭੱਜਦਾ ਹੈ ਤੇ ਜਦੋਂ ਪਿਛਾਂਹ ਨੂੰ ਭੱਜਦਾ ਪਿਆਰਿਓ, ਤੇ ਆਪਣੀਆਂ ਫੌਜਾਂ ਦਾ ਬੜਾ ਘਾਣ ਕਰਦਾ ਹੈ। ਸੋ ਇਸ ਕਰਕੇ ਖਾਲਸਾਈ ਫੌਜਾਂ ਦੇ ਵਿੱਚ ਹਾਥੀ ਬਹੁਤ ਘੱਟ ਰੱਖਦੇ ਸਨ, ਪਰ ਇੱਧਰ ਮੁਗਲਾਂ ਦੀ ਫੌਜ ਦੇ ਵਿੱਚ ਹਾਥੀ ਨੇ ਦੁਸ਼ਮਣ ਦੇ ਹਾਥੀਆਂ ਉੱਤੇ ਟੁੱਟ ਕੇ ਪੈ ਗਏ ਤੇ ਜ਼ਖਮੀ ਹਾਥੀ ਪਿੱਛੇ ਨੂੰ ਭੱਜਣ ਲੱਗੇ। ਜਦੋਂ ਲੜਾਈ ਹੱਥੋਂ ਹੱਥੀ ਹੋਣ ਲੱਗੀ, ਵਜ਼ੀਰ ਖਾਨ ਬਾਜ਼ ਸਿੰਘ ਦੇ ਰੂਬਰੂ ਹੋ ਕੇ ਬਾਜ਼ ਸਿੰਘ ਨੂੰ ਨੇਜਾ ਮਾਰਨ ਲੱਗਾ ਤਾਂ ਬਾਜ਼ ਸਿੰਘ ਨੇ ਝਪਟ ਮਾਰ ਕੇ ਉਹਦੇ ਹੱਥੋਂ ਨੇਜਾ ਖੋਹ ਲਿਆ, ਉਹਦੇ ਘੋੜੇ ਦੇ ਸਿਰ ਵਿੱਚ ਮਾਰਿਆ। ਫਿਰ ਵਜ਼ੀਰ ਖਾਨ ਦਾ ਇੱਕ ਤੀਰ ਬਾਜ਼ ਸਿੰਘ ਦੀ ਬਾਂਹ ਤੇ ਲੱਗਿਆ। ਉਹ ਆਪਣੀ ਤਲਵਾਰ ਲੈ ਕੇ ਬਾਜ਼ ਸਿੰਘ ਨੂੰ ਮਾਰਨ ਲਈ ਵਧਿਆ। ਪਿਛਲੇ ਪਾਸੇ ਖਲੋਤੇ ਭਾਈ ਫਤਿਹ ਸਿੰਘ ਨੇ ਆਪਣੀ ਬਹਾਦਰੀ ਦੇ ਜੌਹਰ ਵਿਖਾਉਂਦੇ ਹੋਏ ਵਜ਼ੀਰ ਖਾਨ ਨੂੰ ਚੀਰ ਸੁੱਟਿਆ ਤੇ ਸਿੰਘਾਂ ਦੀ ਫਤਿਹ ਹੋਈ। ਸਰਹੰਦ ਫਤਿਹ ਕਰਨ ਤੋਂ ਬਾਅਦ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਿੱਤੇ ਹੋਏ ਆਪਣੇ ਇਲਾਕਿਆਂ ਵੱਲ ਧਿਆਨ ਦੇਣਾ ਸ਼ੁਰੂ ਕੀਤਾ, ਉਹਨਾਂ ਨੇ ਭਾਈ ਬਾਜ਼ ਸਿੰਘ ਨੂੰ ਸਰਹੰਦ ਦਾ ਸਿੱਖ ਹਾਕਮ ਨਿਯੁਕਤ ਕੀਤਾ ਤੇ ਭਾਈ ਆਲੀ ਸਿੰਘ ਨੂੰ ਉਸ ਦਾ ਨਾਇਬ ਬਣਾਇਆ। ਇਸ ਤਰ੍ਹਾਂ ਬਾਜ਼ ਸਿੰਘ ਦੇ ਭਰਾ ਭਾਈ ਰਾਮ ਸਿੰਘ ਨੂੰ ਥਾਨੇਸਰ ਦਾ ਹਾਕਮ ਤੇ ਬਾਬਾ ਵਿਨੋਦ ਸਿੰਘ ਨੂੰ ਉਹਨਾਂ ਦਾ ਸਹਾਇਕ ਨਿਯੁਕਤ ਕੀਤਾ ਹੈ। ਇਸ ਤਰ੍ਹਾਂ ਭਾਈ ਬਾਜ਼ ਸਿੰਘ ਬੱਲ ਸਿੱਖ ਸਟੇਟ ਸਰਹੰਦ ਦੇ ਪਹਿਲੇ ਗਵਰਨਰ ਸੂਬੇਦਾਰ ਬਣੇ। ਭਾਈ ਬਾਜ਼ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਨਾਲ ਮਿਲ ਕੇ ਅਨੇਕਾਂ ਲੜਾਈਆਂ ਲੜੀਆਂ ਤੇ ਇੱਕ ਆਜ਼ਾਦ ਸਿੱਖ ਰਾਜ ਸਥਾਪਿਤ ਕਰਨ ਵਿੱਚ ਮਦਦ ਕੀਤੀ ਤੇ ਨਾਲ ਹੀ ਮੁਗਲਾਂ ਪਠਾਣਾਂ ਨੂੰ ਆਪਣੀ ਸੂਰਵੀਰਤਾ ਦਾ ਲੋਹਾ ਮਨਵਾਇਆ। ਅੰਤ ਵਿੱਚ ਜਦੋਂ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਕੈਦੀ ਬਣਾ ਲਿਆ ਗਿਆ ਤੇ ਭਾਈ ਬਾਜ਼ ਸਿੰਘ ਜੀ ਵੀ ਉਹਨਾਂ ਅਨੇਕਾਂ ਸਿੰਘਾਂ ਸਮੇਤ ਕੈਦੀ ਬਣਾ ਲਏ ਗਏ ਸਨ। 9 ਜੂਨ 1716 ਈਸਵੀ ਨੂੰ ਸਿੰਘਾਂ ਦਾ ਕਤਲੇਆਮ ਸ਼ੁਰੂ ਹੋਇਆ ਹੈ। ਇਤਿਹਾਸ ਅਨੁਸਾਰ ਬਾਦਸ਼ਾਹ ਫਰੁਖਸੀਅਰ ਨੇ ਸਿੰਘਾਂ ਨੂੰ ਕਤਲ ਕਰਨ ਤੋਂ ਪਹਿਲਾਂ ਆਪਣੇ ਪਾਸ ਬੁਲਾਇਆ ਕਿ ਹੱਥ ਕੜੀਆਂ ਤੇ ਬੇੜੀਆਂ ਦੇ ਵਿੱਚ ਸਾਰੇ ਜਕੜੇ ਹੋਏ ਸਨ। ਫਿਰ ਫਰੁਖਸੀਅਰ ਨੇ ਸਿੱਖਾਂ ਨੂੰ ਕਿਹਾ, ਮੈਨੂੰ ਪਤਾ ਲੱਗਿਆ ਕਿ ਤੁਹਾਡੇ ਵਿੱਚ ਇੱਕ ਬਾਜ਼ ਸਿੰਘ ਨਾਮ ਦਾ ਸਿੱਖ ਹੈ ਜੋ ਬਹੁਤ ਬਹਾਦਰ ਸੁਣੀਦਾ ਹੈ, ਜਿਸ 'ਤੇ ਗੁਰੂ ਜੀ ਦੀ ਵਿਸ਼ੇਸ਼ ਕਿਰਪਾ ਹੈ। ਇਸ ਉੱਤੇ ਬਾਜ਼ ਸਿੰਘ ਤੁਰੰਤ ਬੋਲਿਆ, ਮੈਂ ਹਾਂ ਬਾਜ਼ ਸਿੰਘ, ਆਪਣੇ ਗੁਰੂ ਦਾ ਨਿਮਾਣਾ ਸੇਵਕ। ਬਾਦਸ਼ਾਹ ਨੇ ਕਿਹਾ, ਮੈਂ ਸੁਣਿਆ ਤੂੰ ਬੜਾ ਬਹਾਦਰ ਆਦਮੀ ਹੈ, ਹੁਣ ਤੇਰੇ ਪਾਸੋਂ ਕੁਝ ਨਹੀਂ ਹੋ ਸਕਦਾ। ਇਹ ਸੁਣ ਬਾਜ਼ ਸਿੰਘ ਨੇ ਲਲਕਾਰਿਆ, ਕਹਿੰਦਾ, ਜੇ ਤੂੰ ਮੇਰੀਆਂ ਬੇੜੀਆਂ ਅੱਜ ਵੀ ਖੁਲ੍ਹਵਾ ਦੇਵੇਂ ਨਾ, ਤੇ ਤੈਨੂੰ ਮੈਂ ਨਮੂਨਾ ਵਿਖਾ ਸਕਦਾ। ਆਪਣੀ ਤਾਕਤ ਤੇ ਬਾਦਸ਼ਾਹੀ ਦੇ ਗਰੂਰ ਵਿੱਚ ਅੰਨ੍ਹੇ ਹੋਏ ਬਾਦਸ਼ਾਹ ਨੇ ਬੇੜੀਆਂ ਖੋਲ੍ਹਣ ਦਾ ਹੁਕਮ ਦਿੱਤਾ। ਜਿਉਂ ਹੀ ਕੁਝ ਬੇੜੀਆਂ ਖੋਲ੍ਹੀਆਂ ਗਈਆਂ, ਭਾਈ ਬਾਜ਼ ਸਿੰਘ ਨੇ ਪਾਸ ਖੜ੍ਹੇ ਇੱਕ ਸਿਪਾਹੀ ਦੀ ਤਲਵਾਰ ਖੋਹ ਲਈ। 15-16 ਮੁਗਲ ਸਿਪਾਹੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ ਤੇ ਫਰੁਖਸੀਅਰ ਦੇ ਉੱਤੇ ਹਮਲਾ ਕਰਕੇ ਮਾਰਨ ਦਾ ਯਤਨ ਕੀਤਾ। ਇਹ ਵੇਖ ਫਰੁਖਸੀਅਰ ਨੂੰ ਹੱਥਾਂ ਪੈਰਾਂ ਦੀ ਪੈ ਗਈ, ਸਿੰਘਾਸਨ ਛੱਡ ਕੇ ਪਾਸੇ ਹੋ ਗਿਆ। ਉੱਥੇ ਮੌਜੂਦ ਵੱਡੀ ਗਿਣਤੀ ਵਿੱਚ ਮੁਗਲ ਫੌਜੀਆਂ ਨੇ ਬਾਜ਼ ਸਿੰਘ ਉੱਤੇ ਹਮਲਾ ਕਰਕੇ ਉਸ ਨੂੰ ਫੜ ਲਿਆ, ਬਾਅਦ ਦੇ ਵਿੱਚ ਉਸ ਨੂੰ ਕਤਲ ਕੀਤਾ। ਭਾਈ ਬਾਜ਼ ਸਿੰਘ ਤੋਂ ਇਲਾਵਾ ਉਹਨਾਂ ਦੇ ਤਿੰਨ ਭਰਾਵਾਂ ਭਾਈ ਰਾਮ ਸਿੰਘ, ਭਾਈ ਸ਼ਾਮ ਸਿੰਘ ਤੇ ਭਾਈ ਸੁੱਖਾ ਸਿੰਘ ਨੇ ਵੀ ਧਰਮ ਤੇ ਦੇਸ਼ ਦੀ ਆਜ਼ਾਦੀ ਲਈ ਸ਼ਹੀਦੀਆਂ ਪ੍ਰਾਪਤ ਕੀਤੀਆਂ, ਜਿਸ ਸਦਕਾ ਸਾਰੀ ਸਿੱਖ ਕੌਮ ਇਸ ਪਰਿਵਾਰ ਦੀ ਰਿਣੀ ਰਹੇਗੀ। ਸੋ ਇਹ ਸੀ ਪਿਆਰਿਓ ਸਿੱਖ ਸਰਦਾਰ ਭਾਈ ਬਾਜ਼ ਸਿੰਘ ਦੀ ਸ਼ਹੀਦੀ ਕੁਰਬਾਨੀ, ਉਹਨਾਂ ਦੀ ਪੰਥ ਨੂੰ ਦੇਣ, ਉਹਨਾਂ ਦੀ ਘਾਲਣਾ, ਉਹਨਾਂ ਦੀ ਸੇਵਾ ਜੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਬਖਸ਼ਿਸ਼ ਹੋਈ ਸੀ। ਸੋ ਆਓ ਪਿਆਰਿਓ, ਇੱਥੇ ਸਮਾਪਤੀ ਕਰੀਏ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।